C B A INFOTECH ਗੁਰਦਾਸਪੁਰ ਵਿੱਖੇ ਅੱਜ ਮੈਡਮ ਇੰਸਪੈਕਟਰ ਇੰਦਰਬੀਤ ਕੌਰ, ਇੰਚਾਰਜ ਜ਼ਿਲ੍ਹਾ ਸਾਂਝ ਕੇਂਦਰ ਗੁਰਦਾਸਪੁਰ ਤੋਂ ਆਪਣੀ ਟੀਮ ਦੇ ਨਾਲ ਇੱਕ ਜਾਗਰੂਕਤਾ ਕੈਂਪ ਜਿਹੜਾ ਹੈ ਉਹ ਲਗਾਇਆ ਗਿਆ ਹੈ C B A INFOTECH Kalanaur road ਤੇ, ਜੋ ਕਿ ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਦੱਸ ਦਈਏ, ਇਸ ਕੈਂਪ ਦੇ ਵਿੱਚ ਬੱਚਿਆਂ ਨੂੰ ਜਿਹੜਾ ਹੈ ਤਮਾਮ ਜਾਣਕਾਰੀ ਸਾਂਝੀ ਕੀਤੀ ਗਈ, ਬੱਚਿਆਂ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਜਿਹੜੇ ਅਤਿਆਚਾਰ ਹੁੰਦੇ ਨੇ, ਉਹਨਾਂ ਤੋਂ ਰਾਹਤ ਕਿਸ ਤਰ੍ਹਾਂ ਦੇ ਨਾਲ ਪਾ- ਪਾਈ ਜਾ ਸਕਦੀ ਹੈ ਤੇ ਉਹਨਾਂ ਦੇ ਖਿਲਾਫ ਕਿਵੇਂ ਲੜਾਈ ਲੜੀ ਜਾ ਸਕਦੀ ਹੈ, ਉਸ ਬਾਰੇ ਤਮਾਮ ਜਾਣਕਾਰੀ ਦਿੱਤੀ ਗਈ ਤੇ ਨਵੇਂ ਪਾਸ ਹੋਏ ਕਾਨੂੰਨਾਂ ਬਾਰੇ ਵੀ ਜਾਗਰੂਕਤਾ ਜਿਹੜੀ ਹੈ ਉਹ ਬੱਚਿਆਂ ਦੇ ਨਾਲ ਸਾਂਝੀ ਕੀਤੀ ਗਈ ਤੇ ਇਸ ਦੇ ਨਾਲ ਨਾਲ ਨਾਰੀ ਸ਼ਕਤੀ ਐਪ ਦੇ ਬਾਰੇ ਜਿਹੜੀ ਹੈ ਉਹ ਜਾਣਕਾਰੀ ਸਾਂਝੀ ਕੀਤੀ ਗਈ। ਲੜਕੀਆਂ ਨੂੰ ਉਹਨਾਂ ਨੂੰ ਦੱਸਿਆ ਗਿਆ ਕਿ ਕਿਉਂ ਇਹ ਐਪਲੀਕੇਸ਼ਨ ਜਿਹੜੀ ਹੈ ਉਹ ਫੋਨ ਦੇ ਵਿੱਚ ਹੋਣੀ ਜ਼ਰੂਰੀ ਹੈ ਤੇ ਇਸ ਦੇ ਨਾਲ ਹੀ ਮਹਿਲਾ ਦੇ ਮਹਿਲਾਵਾਂ ਦੇ ਉੱਤੇ, ਬੱਚਿਆਂ ਦੇ ਉੱਤੇ ਹੋ ਰਹੇ ਅਤਿਆਚਾਰਾਂ ਬਾਰੇ ਕਿਸ ਤਰ੍ਹਾਂ ਦੇ ਨਾਲ ਕਾਨੂੰਨ ਜਿਹੜਾ ਹੈ ਉਹਨਾਂ ਦੇ ਨਾਲ ਹਰ ਕਦਮ ਤੇ ਉਹਨਾਂ ਦਾ ਸਾਥ ਦਿੰਦਾ ਹੈ ਤੇ ਉਹਨਾਂ ਦੇ ਨਾਲ ਉਹਨਾਂ ਦੀ ਲੜਾਈ ਲੜਨ ਦੇ ਵਿੱਚ ਮਦਦ ਕਰਦਾ ਹੈ। ਇਹ ਤਮਾਮ ਜਾਣਕਾਰੀਆਂ, ਤਮਾਮ ਗੱਲਾਂ ਜਿਹੜੀਆਂ ਨੇ ਇਸ ਅ, ਸੈਮੀਨਾਰ ਦੇ ਵਿੱਚ ਜਿਹੜੀਆਂ ਨੇ, ਜਾਗਰੂਕਤਾ ਸੈਮੀਨਾਰ ਦੇ ਵਿੱਚ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਗਈਆਂ। ਤੇ ਇਸ ਮੌਕੇ ਤੇ ਮੈਡਮ ਇੰਦਰਬੀਰ ਕੌਰ ਦੇ ਵੱਲੋਂ ਜਿਹੜੇ ਬੱਚੇ ਟਾਈਪਿੰਗ ਕੰਪੀਟੀਸ਼ਨ ਦੇ ਵਿੱਚ ਜਿਨ੍ਹਾਂ ਨੇ ਆਪਣਾ ਨਾਮ ਜਿਹੜਾ ਹੈ ਉਹ ਦਰਜ ਕਰਵਾਇਆ ਸੀ, ਜਿਹੜੇ ਜੇਤੂ ਬੱਚੇ ਸੀ, ਵਿਨਰ ਸੀ ਟਾਈਪਿੰਗ ਕੰਪੀਟੀਸ਼ਨ C B A INFOTECH ਤੇ, ਉਹਨਾਂ ਨੂੰ ਜਿਹੜਾ ਹੈ ਸਨਮਾਨਿਤ ਵੀ ਕੀਤਾ ਗਿਆ। ਤੇ ਇਸ ਖਾਸ ਮੌਕੇ ਤੇ ਗੱਲਬਾਤ ਕੀਤੀ ਗਈ ਹੈ ਉਹਨਾਂ ਮੈਡਮ ਇੰਦਰਬੀਤ ਕੌਰ ਦੇ ਨਾਲ ਤੇ ਉਹਨਾਂ ਨੇ ਇਸ ਮੌਕੇ ਤੇ ਅ, ਕੀ ਸੁਨੇਹਾ ਜਿਹੜਾ ਹੈ ਉਹ ਲੋਕਾਂ ਨੂੰ ਦਿੱਤਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਸੈਮੀਨਾਰ ਜਿਹੜਾ ਹੈ ਉਸ ਦੀ ਸਮਾਪਤੀ ਹੋਈ। ਆਓ ਗੱਲਬਾਤ ਕਰ ਲੈਂਦੇ ਹਾਂ ਮੈਡਮ ਇੰਦਰਬੀਤ ਕੌਰ ਦੇ ਨਾਲ।
ਮੈਂ C B A INFOTECH ਦੀ ਪੂਰੀ ਟੀਮ ਵੱਲੋਂ ਮੈਡਮ ਇੰਦਰਬੀਰ ਕੌਰ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਉਹਨਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਇੰਸਟੀਚਿਊਟ ਦੇ ਵਿੱਚ ਆ ਕੇ ਸਾਡੇ ਬੱਚਿਆਂ ਦੇ ਨਾਲ ਸਾਂਝਾ ਕੀਤਾ। ਉਹਨਾਂ ਨੇ ਸਾਨੂੰ ਸਾਂਝ ਕੇਂਦਰ ਦੀਆਂ ਸੇਵਾਵਾਂ ਵੱਲੋਂ ਜਿਹੜੇ ਨਵੇਂ ਕਾਨੂੰਨ ਲਾਗੂ ਹੋਏ ਆ, ਉਹਦੇ ਵੱਲੋਂ ਸਾਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ ਐਂਡ ਸਾਂਝ ਕੇਂਦਰ ਦੇ ਵਿੱਚ ਕਿਹੜੀਆਂ ਕਿਹੜੀਆਂ ਸੇਵਾਵਾਂ ਅਵੇਲੇਬਲ ਆ ਐਂਡ ਜਿਹੜਾ ਨਵਾਂ ਐਪ ਲਾਂਚ ਹੋਇਆ ਆ ਗਰਲਸ ਦੇ ਵਾਸਤੇ, ਉਹਦੇ ਵੱਲੋਂ ਵੀ ਪੂਰੀ ਇਨਫੋਰਮੇਸ਼ਨ ਸਾਡੇ ਇੱਥੇ ਦੀ ਕੁੜੀਆਂ ਨੂੰ ਦਿੱਤੀ, ਜਿਹੜਾ ਕਿ ਸੈਮੀਨਾਰ ਸਾਡੇ ਸਾਰਿਆਂ ਦੇ ਲਈ ਬਹੁਤ ਹੀ ਯੂਸਫੁਲ ਰਿਹਾ। ਅੱਜ ਦੇ ਲਈ ਸਾਨੂੰ ਕਾਫੀ ਕੁਝ ਉਹਨਾਂ ਤੋਂ ਸਿੱਖਣ ਲਈ ਮਿਲਿਆ। ਇਹੋ ਜਿਹੇ ਸੈਮੀਨਾਰ C B A INFOTECH ਦੇ ਵਿੱਚ ਹੋਰ ਵੀ ਔਰਗਨਾਈਜ਼ ਹੁੰਦੇ ਰਹਿਣਗੇ ਤੇ ਮੈਂ ਮੈਮ ਦਾ ਇੱਕ ਵਾਰੀ ਬਹੁਤ ਥੈਂਕਫੁਲ ਥੈਂਕਫੁਲ ਹਾਂ ਕਿ ਉਹ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇੰਸਟੀਚਿਊਟ ਦੇ ਵਿੱਚ ਆਏ।
ਮੈਂ ਇਹ ਕਹਿਣਾ ਚਾਹਾਂਗੀ ਕਿ ਅੱਜ ਅਸੀਂ C B A INFOTECH ਦੇ ਵਿੱਚ ਮਿਸਟਰ ਸੰਦੀਪ ਜੀ ਦੇ ਕਹਿਣ 'ਤੇ ਅਸੀਂ ਆਏ ਸੀ। ਇਹਦੇ ਵਿੱਚ ਅਸੀਂ ਬੱਚਿਆਂ ਨੂੰ ਜਿਹੜਾ ਹੈ ਉਹ ਨਸ਼ੇ ਤਹਿਤ ਨਸ਼ੇ ਤੋਂ ਮੁਕਤ ਹੋਣ ਦੇ ਲਈ ਜਿਹੜਾ ਹੈ ਉਹ ਪ੍ਰੇਰਿਤ ਕੀਤਾ ਕਿ ਨਸ਼ੇ ਤੋਂ ਜਿਹੜਾ ਹੈ ਉਹ ਪਰਹੇਜ਼ ਕਰੋ, ਤਾਂ ਜੋ ਅਸੀਂ ਪੰਜਾਬ ਨੂੰ, ਗੁਰਦਾਸਪੁਰ ਡਿਸਟ੍ਰਿਕਟ ਨੂੰ ਬਚਾ ਸਕੀਏ। ਹਾਂਜੀ, ਜਿਹੜੇ ਬੱਚੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਸਾਡੇ ਗੁਰਦਾਸਪੁਰ ਪੁਲਿਸ ਮਾਨਯੋਗ ਦਿਆਮਾ ਹਰੀਸ਼ ਜੀ ਵੱਲੋਂ ਪੂਰੀ ਜਿਹੜੀ ਹੈ ਉਹ ਹੈਲਪ ਕੀਤੀ ਜਾ ਰਹੀ ਹੈ ਔਰ ਅਸੀਂ ਗਾਈਡਲਾਈਨਸ ਵੀ ਦੇ ਰਹੇ ਹਾਂ ਉਹਨਾਂ ਨੂੰ, ਤੇ ਜੇ ਉਹਨਾਂ ਨੂੰ ਕੋਈ ਫਾਈਨੈਂਸ਼ੀਅਲੀ ਹੈਲਪ ਵੀ ਹੈ, ਉਹ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ। ਇਹਦੇ ਵਿੱਚ ਸਾਡਾ ਮੇਨ ਮੋਟਿਵ ਹੀ ਇਹੀ ਹੈਗਾ ਆ ਕਿ ਇਹ ਖੇਡਾਂ ਦੇ ਨਾਲ ਇਹਨਾਂ ਦੇ ਸਰੀਰ ਸਰੀਰਕ ਤੌਰ 'ਤੇ ਤੰਦਰੁਸਤ ਹੋਣ, ਇਹਨਾਂ ਦਾ ਜਿਹੜਾ ਰੁਝਾਨ ਹੈਗਾ ਵਾ ਉਹ ਖੇਡਾਂ ਪ੍ਰਤੀ ਔਰ ਆਪਣੇ ਸਰੀਰਕ ਪੱਖੀ ਜਿਹੜਾ ਹੈ ਉਹ ਵਧੀਆ ਹੋਵੇ, ਤਾਂ ਜੋ ਇਹ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਹੈ ਨਾਮ ਨਸ਼ਿਆਂ ਤੋਂ ਹਟ ਕੇ ਅਤੇ ਇੱਕ ਖੇਡਾਂ ਦੇ ਆਧਾਰ 'ਤੇ ਔਰ ਸਰੀਰਕ ਪੱਧਰ ਦੇ ਆਧਾਰ 'ਤੇ ਜਿਹੜਾ ਹੈ ਉਹ ਜਾਣਿਆ ਜਾ ਸਕੇ ਕਿ ਗੁਰਦਾਸਪੁਰ ਦੇ ਜਿਹੜੇ ਬੱਚੇ ਨੇ, ਨੌਜਵਾਨ ਪੀੜ੍ਹੀ ਹੈਗੀ ਆ, ਉਹ ਖੇਡਾਂ ਵੱਲ ਪ੍ਰੇਰਿਤ ਹੋ ਰਹੀ ਹੈ। ਉਹਦੇ ਵਿੱਚ ਜਿਹੜੇ ਨੇ ਇਹ ਨਵੇਂ ਨਿਯਮ ਜਿਸ ਤਰ੍ਹਾਂ ਦੱਸੇ ਗਏ ਨੇ ਕਿ ਜਿਹੜੇ ਬੱਚੇ ਜਿਹੜੇ ਫੜੇ ਜਾਂਦੇ ਨੇ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਪੇਰੈਂਟਸ ਦਾ ਜਿਹੜਾ ਆ ਉਹ ਰੋਲ ਆ, ਉਹ ਕਿਉਂ ਦਿੰਦੇ ਨੇ ਬੱਚਿਆਂ ਨੂੰ, ਅਠਾਰਾਂ ਸਾਲ ਤੋਂ ਉਮਰ ਦੇ ਘੱਟ ਦੇ ਬੱਚਿਆਂ ਨੂੰ, ਜਦੋਂ ਉਹਨਾਂ ਨੂੰ ਮਤਲਬ ਪਤਾ ਹੀ ਨਹੀਂ ਕਿ ਅਸੀਂ ਡਰਾਈਵ ਕਿਸ ਤਰ੍ਹਾਂ ਕਰਨੀ ਹੈਗੀ ਆ। ਇਹਦੇ ਵਿੱਚ ਪੇਰੈਂਟਸ ਵਾਸਤੇ ਜਿਹੜੀਆਂ ਨੇ ਉਹ ਸਖਤ ਪਨਿਸ਼ਮੈਂਟ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਮੈਂ ਤਾਂ ਇਹੀ ਪਬਲਿਕ ਨੂੰ ਅਵੇਅਰ ਕਰਾਂਗੀ ਕਿ ਜਦੋਂ ਵੀ ਤੁਸੀਂ ਟੂ ਵੀਲਰਸ ਔਰ ਫੋਰ ਵੀਲਰਸ, ਟੂ ਵੀਲਰ ਖਾਸ ਕਰਕੇ ਚਲਾਉਂਦੇ ਹੋ, ਤਾਂ ਤੁਹਾਡੇ ਸਿਰ ਦੇ ਉੱਤੇ ਜਿਹੜਾ ਹੈਲਮਟ ਜਿਹੜਾ ਹੋਣਾ ਚਾਹੀਦਾ ਹੈ। ਜਿਹੜੀ ਫੋਰ ਵੀਲਰ ਹੈਗੀ ਆ, ਇਹਨਾਂ ਦੇ ਵਿੱਚ ਜਿਹੜੇ ਟੈਕਨੀਕਲ ਪੁਆਇੰਟ ਬਣੇ ਹੋਏ ਨੇ, ਜਿਸ ਤਰ੍ਹਾਂ ਤੁਸੀਂ ਸੀਟ ਬੈਲਟ ਲਗਾਉਣੀ ਆ, ਸੀਟ ਬੈਲਟ ਜਿਹੜੀ ਹੈ ਇਹ ਕੋਈ ਪੁਲਿਸ ਨੇ ਤੁਹਾਡਾ ਚਲਾਨ ਕੱਟਣ ਨੂੰ ਨਹੀਂ ਲਾਈ ਹੋਈ। ਇਹ ਸੀਟ ਬੈਲਟ ਹੁੰਦੀ ਹੈ ਕਿ ਰੱਬ ਨਾ ਕਰੇ ਅਗਰ ਕੋਈ ਤੁਸੀਂ ਜ਼ੋਰ ਦੀ ਬ੍ਰੇਕ ਮਾਰਦੇ ਹੋ ਜਾਂ ਕੋਈ ਐਕਸੀਡੈਂਟ ਹੁੰਦਾ ਆ, ਤਾਂ ਉਹ ਜਿਹੜੀ ਸੀਟ ਬੈਲਟ ਹੈਗੀ ਆ ਉਹ ਤੁਹਾਨੂੰ ਪ੍ਰੋਟੈਕਟ ਕਰਦੀ ਹੈ। ਇਸ ਕਰਕੇ ਇਹਨਾਂ ਜਿਹੜੇ ਕਾਨੂੰਨ ਨਵੇਂ ਬਣੇ ਹੋਏ ਨੇ, ਉਹਨਾਂ ਦੇ ਤਹਿਤ ਆਪ ਵੀ ਜਿਹੜਾ ਹੈ ਉਹਨਾਂ ਨੂੰ ਉਹਨਾਂ 'ਤੇ ਚੱਲੋ ਅਤੇ ਪਬਲਿਕ ਵੀ ਜਿਹੜੀ ਹੈ ਉਹ ਵੀ ਚੱਲੇ, ਕਿਉਂਕਿ ਪੁਲਿਸ ਜਿਹੜੀ ਹੈ ਇਹ ਨਵੇਂ ਨਿਯਮਾਂ ਨੂੰ ਲਾਗੂ ਕਰ ਤਾਂ ਸਕਦੀ ਆ, ਅਸੀਂ ਲਾਗੂ ਕਰਾਂਗੇ, ਬਟ ਪਬਲਿਕ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਅਗਰ ਜੇ ਨਵੇਂ ਕਾਨੂੰਨ ਆ ਗਏ ਆ ਤਾਂ ਅਸੀਂ ਨਵੇਂ ਕਾਨੂੰਨਾਂ ਦੇ ਤਹਿਤ ਹੀ ਜਿਹੜਾ ਹੈ ਉਹ ਕੰਮ ਕਰੀਏ। Rules and regulations and discipline ਜੋ ਹੈ ਉਹ ਮਸਟ ਹੈ। ਉਹ ਨੰਬਰ ਆਪਣਾ ਸ਼ੇਅਰ ਕਰਨਾ।
ਹਾਂ, ਐਂਟੀ ਡਰੱਗਸ ਤੇ ਨੰਬਰ ਹੈਗਾ ਅਠੱਤਰ ਇੱਕ ਸੌ ਪੰਤਾਲੀ ਪੰਤਾਲੀ ਨੌ ਸੌ ਪੰਜਾਹ। ਪੁਲਿਸ ਹੈਲਪਲਾਈਨ ਨੰਬਰ ਹੈ ਇੱਕ ਸੌ ਬਾਰਾਂ। ਸੋ ਅਸੀਂ ਨਾਲ ਨਾਲ ਦੱਸਦੇ ਹਾਂ ਕਿ ਜਿਹੜਾ ਸਾਈਬਰ ਕ੍ਰਾਈਮ ਹੋ ਰਿਹਾ, ਇਹ ਨੰਬਰ ਹੈਗਾ ਉੱਨੀ ਤੀਹ। ਸੋ ਨੈਸ਼ਨਲ ਹਾਈਵੇ ਦਾ ਨੰਬਰ ਆ ਦਸ ਤੀਹ। ਕਿਤੇ ਅਕਸਰ ਤੁਹਾਡੇ ਨੈਸ਼ਨਲ ਹਾਈਵੇ 'ਤੇ ਚੱਲਦਿਆਂ ਗੱਡੀ ਖਰਾਬ ਹੋ ਜੇ, ਪੈਟਰੋਲ ਮੁੱਕ ਜੇ, ਤਾਂ ਅਸੀਂ ਦਸ ਤੇਤੀ 'ਤੇ ਜਿਹੜਾ ਅਸੀਂ ਹੈਲਪ ਲੈ ਸਕਦੇ ਹਾਂ।